ਕਿੰਨਾ ਕੁ ਫਰਕ ਰਹਿੰਦਾ ਆਪਣੇ ਵੇਲੇ ਨੂੰ? ਮੰਨ ਕੇ ਲੱਗ ਜੂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਨਵੇਂ ਆਪਣੇ ਡੰਗਰਾਂ ਵਾਲੇ ਦੇ ਵਿੱਚ ਵੀਰੇ ਟੋਕੇ ਵਾਲੀ ਮਸ਼ੀਨ ਫਿੱਟ ਕਰ ਰਹੇ ਹਾਂ ਅਤੇ ਟਰੈਕਟਰ ਆਪਾਂ ਕੱਢ ਲਿਆ।
ਐਪ ਤਾਂ ਬਾਅਦ ਚ ਲਾ ਲਾਂਗੇ। ਆ ਤਾਰ ਦੀ ਲਈ
ਹੁਣ ਆਪਾਂ ਟੋਚਨ ਪਾ ਕੇ ਪਹਿਲਾਂ ਮਸ਼ੀਨ ਪੱਟਦੇ ਹਾਂ ਅਤੇ ਆਹ ਤਾਰ ਪਈ ਆ ਆਪਣੇ ਲਈ ਵੀਰੇ ਪੁਰਾਣੀ,
ਇਹ ਉਹ ਥੋੜੀ ਪਊ, ਆਲੇ ਦੁਆਲੇ ਦੀ ਪਾਉਣੀ ਪਊ ਤਾਰ।
ਇਹਦਾ ਆਪਾਂ ਟੋਚਨ ਪਾਵਾਂਗੇ। ਇਹ ਆਪਣੀ ਰੱਖੀ ਹੋਈ ਹੈ, ਕਈ ਵਾਰ ਟਰਾਲੀ ਟਰੂਲੀ ਕੱਢ ਜਾਂਦੀ ਹੈ ਜੀਰੀ ਵਕਤ ਕੱਢਣ ਵਾਸਤੇ। ਟੋਚਨ ਪਾ ਲਿਆ ਬਈ ਆਪਾਂ ਨੇ, ਚੱਕ ਕੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਕੇ ਦੇਖਦੇ ਹਾਂ ਵੀ ਪੱਟੀ ਜਾਂਦੀ ਹੈ ਕਿ ਨਹੀਂ ਮਸ਼ੀਨ। ਅਤੇ ਹੁਣ ਦੇਖਦੇ ਹਾਂ ਖਿੱਚ ਕੇ ਆਪਾਂ। ਅਤੇ ਉਹ ਮਾਰਿਆ ਜੌਂਡੀਅਰ ਨੇ ਜ਼ੋਰ ਬਾਈ ਓਏ, ਉਹ ਪੱਟਤੀ ਮਸ਼ੀਨ, ਪੱਟਤੀ ਮਸ਼ੀਨ, ਪੱਟ ਜੋ ਟੇਢੀ ਹੋ ਗਈ ਮਸ਼ੀਨ, ਟੇਢੀ ਹੋ ਗਈ, ਟੇਢੀ ਹੋ ਗਈ, ਟੇਢੀ ਹੋ ਗਈ। ਇਹ ਆਪਾਂ ਨੂੰ ਹੁਣ ਦੂਜੇ ਲੋਟ ਪਾਉਣੀ ਪਊ ਬਾਈ ਤਾਰ ਘੁਮਾ ਕੇ। ਤਾਰ ਘੁਮਾ ਕੇ ਆਪਾਂ ਛੋਟੀ ਕਰਦੇ ਹਾਂ ਤਾਰ, ਥੋੜ੍ਹੀ ਜਿਹੀ ਬੜੀ ਆ। ਪਹਿਲਾਂ ਇਹਨੂੰ ਆਪਾਂ ਪੱਟ ਲਈਏ। ਅਤੇ ਉਹ ਕਰਤੀ ਟੇਢੀ ਮਸ਼ੀਨ, ਉਹ ਕਰਤੀ ਚੱਕ ਬਈ, ਪੱਟਤੀ ਮਸ਼ੀਨ। ਹੁਣ ਆਪਾਂ ਇਹਨੂੰ ਤਾਰ ਛੋਟੀ ਕਰਕੇ ਗੁੱਲਾ ਪਾ ਕੇ ਇਹਦੇ ਵਿੱਚ ਇਹਨੂੰ ਆਪਾਂ ਇੱਕ ਪਾਸਿਓਂ ਲਿਫਟ ਦੇ ਨਾਲ ਚੱਕ ਕੇ ਲੈ ਜਾਂਗੇ ਬਾਈ। ਅਤੇ ਹੁਣ ਆਪਾਂ ਇੱਧਰ ਮਸ਼ੀਨ ਲੈ ਆਏ, ਫਿੱਟ ਕਰਤੀ, ਗੁੱਲ ਮੇਖਾਂ ਲਾ ਰਹੇ ਹਾਂ। ਫਰਸ਼ ਪੱਕਾ ਹੋਣ ਕਰਕੇ ਗੁੱਲ ਮੇਖਾਂ ਮੁੜੀ ਜਾਂਦੀਆਂ ਨੇ, ਵਿੱਚ ਵਿੱਚ ਗੁੱਲ ਮੇਖਾਂ ਲੱਗ ਵੀ ਗਈਆਂ, ਵਿੱਚ ਵਿੱਚ ਮੁੜੀ ਜਾਂਦੀਆਂ ਨੇ। ਮੈਨੂੰ ਲੱਗਦਾ ਵੀ ਆ ਇਹਨਾਂ ਦੇ ਆਲੇ ਦੁਆਲੇ ਇੱਟਾਂ ਲਾ ਕੇ ਬਜਰੀ ਪਾਉਣੀ ਪਊਗੀ ਆਪਾਂ ਨੂੰ, ਜਿਹਦੇ ਕਰਕੇ ਮਸ਼ੀਨ ਹਿੱਲੂਗੀ ਨਹੀਂ। ਜਿੱਥੇ ਇੱਟ ਆ ਜਾਂਦੀ ਉੱਥੇ ਲੱਗਦੀ ਨਹੀਂ ਹੈਗੀ ਇਹ, ਬਿਨਾਂ ਇੱਟ ਵਾਲੇ ਥਾਵੇਂ ਲੱਗ ਜਾਂਦੀ ਆ ਬਾਈ। ਉਹ ਇਹ ਗੁੱਲ ਮੇਖਾਂ ਇਹ ਸਟੀਲੀ ਲੈ ਕੇ ਆਏ ਤੇ ਆਪਾਂ, ਪਰ ਇਹ ਵੀ ਨਹੀਂ ਲੱਗੀਆਂ ਹੈਗੀਆਂ, ਮੁਸੀ ਜਾਂਦੀਆਂ ਨੇ। ਥੱਲੇ ਇੱਟਾਂ ਜਿੱਥੇ ਦਰਜ ਆ ਜਾਂਦੀ ਆ ਬਾਈ, ਉੱਥੇ ਲੱਗ ਜਾਂਦਾ। ਇਹਦਾ ਤਾਂ ਮੈਨੂੰ ਐਂ ਲੱਗਦਾ ਵੀ ਇੱਕੇ ਹੱਲ ਕਰਨਾ ਪਊਗਾ, ਇਹਦੇ ਆਲੇ ਦੁਆਲੇ ਬਜਰੀ ਭਰ ਕੇ ਬੀਮ ਬਣਾਉਣਾ ਪਊਗਾ। ਬਾਕੀ ਅਲਾਈਨਮੈਂਟ ਆਪਾਂ ਨੇ ਸਹੀ ਕਰਤੀ।
ਚਲਾ ਕੇ ਦੇਖ ਲਈ ਮਸ਼ੀਨ ਆਪਾਂ ਨੇ, ਅਲਾਈਨਮੈਂਟ ਸਹੀ ਆ ਬਾਈ। ਹੌਲੀ ਹੌਲੀ ਅਸੀਂ ਸਮਾਨ ਫਿੱਟ ਕਰੀ ਜਾਵਾਂਗੇ। ਬਾਕੀ ਪੱਖੇ ਔਡਰ ਕਰੇ ਹੋਏ ਨੇ ਆਪਾਂ ਨੇ, ਇੱਕ ਦੋ ਦਿਨਾਂ 'ਚ ਪੱਖੇ ਆ ਜਾਣਗੇ। ਫਿਰ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਵੀ ਆਪਾਂ ਕਿਹੜੇ ਪੱਖੇ ਲਾਏ ਨੇ। ਆਹ ਗੁੱਲ ਮਿੱਖ ਦੇਖੋ, ਜਿਵੇਂ ਜਾਂ ਉਹਦੇ ਵਿੱਚ ਆ ਗਈ ਦਰਜ 'ਚ ਲੱਗ ਜੂਗੀ ਗੁੱਲ ਮਿੱਖ। ਹੁਣ ਪਹਿਲਾਂ ਆਪਣੀਆਂ ਉੱਥੇ ਗੁੱਲ ਮੇਖਾਂ ਹੀ ਲਾਈਆਂ ਹੋਈਆਂ ਤੀਆਂ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘੋਲੂਆ ਵੀ ਤੇਜ਼ ਪਾਇਆ ਤੀ। ਆਹ ਗੁੱਲ ਮੇਖ ਲੱਗ ਗਈ ਆਪਣੀ, ਦੇਖੋ।